ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ ਪਹਿਲੀ ਜੇਠ ਸ਼ਹਿਨਸ਼ਾਹੀ ਸੰਮਤ ਇੱਕ ਹਰ ਭਗਤ ਦਵਾਰ ਜੇਠੂਵਾਲ ਵਿੱਚ ਉਚਾਰੀ ਗਈ ਹੈ। ਆਓ ਆਪਾਂ ਬੜੇ ਪਿਆਰ ਨਾਲ ਪੜ੍ਹੀਏ ਤੇ ਸੁਣੀਏ ਤੇ ਉਸ ਦੇ ਉੱਪਰ ਵਿਚਾਰ ਕਰੀਏ। ਸੰਮਤ ਕਹੇ ਮੈਂ ਭਗਤਾਂ ਦੀ ਕਰਾਂ ਰੀਝਾਂ, ਸਾਹਿਬ ਸਾਚਾ ਸਾਹਿਬ ਦਿਆਂ ਮਿਲਾਈਆ। ਸੰਮਤ ਕੀ ਕਹਿ ਰਿਹਾ ਕਿ ਮੈਂ ਭਗਤਾਂ ਦੀ ਇੰਨੀ ਰੀਝ ਕਰ ਰਿਹਾ ਤੇ ਸੱਚੇ ਸਾਹਿਬ ਦੇ ਨਾਲ ਮਿਲਾ ਰਿਹਾ। ਕੋਈ ਰਹਿਣ ਨਾ ਦੇਵਾਂ ਚਾਚਾ ਭਤੀਜਾ, ਪਿਤਾ ਪੂਤ ਦਿਆਂ ਬਣਾਈ। ਸੋ ਸੰਮਤ ਕੀ ਕਹਿ ਰਿਹਾ ਕਿ ਮੈਂ ਪਿਤਾ ਪੂਤ ਦਾ ਰਿਸ਼ਤਾ ਜਿਹੜਾ ਉਹ ਬਣਾ ਦਿਆਂਗਾ ਔਰ ਚਾਚੇ ਭਤੀਜੇ ਦਾ ਨਹੀਂ, ਦੁਨਿਆਵੀ ਰਿਸ਼ਤੇ ਖਤਮ ਕਰ ਦਿਆਂਗਾ। ਬਿਨਾਂ ਪੁਰਖ ਅਕਾਲ ਦੇ ਰਹੇ ਨਾ ਕੋਈ ਤੀਜਾ, ਜੋ ਕਹੇ ਤੀਜੇ ਨੈਣ ਕਰਾਂ ਰੁਸ਼ਨਾਈਆ। ਕਿਉਂਕਿ ਸੰਮਤ ਕੀ ਕਹਿ ਰਿਹਾ ਕਿ ਬਿਨਾਂ ਪੁਰਖ ਅਕਾਲ ਤੋਂ ਹੋਰ ਕੋਈ ਤੀਜਾ ਰਿਸ਼ਤਾ ਜਿਹੜਾ ਉਹ ਨਹੀਂ ਰਹੇਗਾ ਤੇ ਜਿਹੜਾ ਤੀਜੇ ਨੈਣ ਦੇ ਵਿੱਚ ਹੀ ਰੁਸ਼ਨਾਈ ਹੋਵੇਗੀ। ਇੱਕੋ ਬਾਬਲ ਇੱਕੋ ਪਿਆਰਾ ਸਭ ਦਾ ਗੀਗਾ, ਦੂਜੇ ਦੂਜੀ ਵੰਡ ਨਾ ਕੋਈ ਵੰਡਾਈਆ। ਇੱਕੋ ਬਾਬਲ ਪਿਆਰਾ ਜਿਹੜਾ ਸਾਡਾ ਅਕਾਲ ਪੁਰਖ ਪਰਮਾਤਮਾ ਉਹੀ ਰਹੇਗਾ, ਉਹਦੇ ਨਾਲ ਹੀ ਸਾਡਾ ਰਿਸ਼ਤਾ ਤੇ ਸੰਬੰਧ ਰਹੇਗਾ। ਗੁਰਮੁਖ ਵੇਖਾਂ ਸੱਚ ਅਜੀਜ਼ਾ, ਆਜਜ਼ਾਂ ਆਪਣੀ ਗੋਦ ਉਠਾਈਆ। ਗੁਰਮੁਖ ਕਿਹੜੇ ਵੇਖਣੇ ਆ? ਜਿਹੜੇ ਸੱਚੇ ਅਜੀਜ਼, ਅਜੀਜ਼ ਜਿਹੜੇ ਆਗਿਆਕਾਰ ਆ, ਮਿੱਤਰ ਆ, ਪਿਆਰੇ ਆ, ਉਹਨਾਂ ਨੂੰ ਮੈਂ ਆਪਣੀ ਗੋਦ ਦੇ ਵਿੱਚ ਉਠਾ ਲਵਾਂਗਾ। ਅੰਦਰੋਂ ਬਖਸ਼ ਕੇ ਸੱਚ ਤਮੀਜ਼ਾਂ, ਤਮਾ ਦਿਆਂ ਬਦਲਾਈਆ। ਇਹ ਕੀ ਕਹਿ ਰਿਹਾ ਸ਼ਹਿਨਸ਼ਾਹੀ ਸੰਮਤ ਕਿ ਅੰਦਰੋਂ ਉਹਨਾਂ ਨੂੰ ਕਿਹੜੀ ਬਖਸ਼ਣੀ ਆ? ਸੱਚੀ ਤਮੀਜ਼, ਔਰ ਤਮਾ ਜਿਹੜੀ ਆ ਉਹਨਾਂ ਦੀ ਉਹ ਖਤਮ ਕਰ ਦੇਣੀ ਆ। ਸਭ ਦੀ ਝੋਲੀ ਪਾਵਾਂ ਸਭ ਦਾ ਕੀਤਾ, ਵੇਖਾਂ ਥਾਂ ਥਾਈਆਂ। ਸਭ ਦੀ ਝੋਲੀ ਦੇ ਵਿੱਚ ਕੀ ਪਾਉਣਾ? ਸਾਡਾ ਕੀਤਾ ਹੋਇਆ ਹੀ ਪੈਣਾ। ਚੰਗੇ ਕਰਮ ਕਰਦੇ ਆ ਤੇ ਚੰਗਾ ਫਲ ਮਿਲੇਗਾ, ਮਾੜੇ ਕਰਮ ਕਰਦੇ ਆ ਤੇ ਮਾੜਾ ਫਲ ਮਿਲੇਗਾ। ਪਰਮਾਤਮਾ ਨੇ ਲੈਣਾ ਕਿਹਨਾਂ ਨੂੰ ਆ? ਜਿਨ੍ਹਾਂ ਜਿਹੜੇ ਉਹਦੇ ਸੱਚੇ ਅਜੀਜ਼ ਬਣ ਗਏ।
ਜਿਸ ਦਾ ਚੰਦਨ ਨਾਲ ਤਪਿਆ ਅੰਗੀਠਾ, ਅਗਨੀ ਅੱਗ ਅਗਲਾ ਰੂਪ ਬਦਲਾਈਆ, ਸੋ ਬਖਸ਼ਣ ਹਾਰਾ ਸੱਚ ਪ੍ਰੀਤਾਂ ਪਤ ਪਰਮੇਸ਼ਰ ਰਿਆ ਮਲਾਈਆ। ਸੋ ਬਖਸ਼ਣ ਹਾਰਾ ਸੱਚ ਪ੍ਰੀਤ ਕੌਣ ਆ? ਪਰਮਾਤਮਾ ਅਕਾਲ ਪੁਰਖ। ਗੁਰਮੁਖੋ, ਤੁਹਾਡਾ ਲੇਖਾ ਚੁਕਾ ਦੇ ਪਿਛਲਾ ਬੀਤਾ, ਅੱਗੇ ਠੰਡਾ ਸੀਤਾ ਆਪ ਕਰਾਈਆ। ਸੋ ਹਰ ਸੰਗਤ ਜੀਓ, ਅਕਾਲ ਪੁਰਖ ਨੇ ਕੀ ਕਰਨਾ? ਪਿਛਲਾ ਲੇਖਾ ਸਾਡਾ ਜਿਹੜਾ ਉਹ ਖਤਮ ਕਰ ਦਿੱਤਾ। ਖਤਮ ਕਰਕੇ ਅੱਗੇ ਠੰਡਾ ਸੀਤ ਲੇਖਾ ਜਿਹੜਾ ਆਪਣੇ ਨਾਲ ਨਾਤਾ ਜੋੜ ਲਿਆ। ਕੋਈ ਲੋੜ ਨਾ ਰਹੇ ਪੜ੍ਹਨ ਦੀ ਗੀਤਾ, ਪੂਜਾ ਪਾਠ ਇੱਕੋ ਦੈ ਦ੍ਰਿੜ੍ਹਾਈਆ। ਕੋਈ ਜ਼ਰੂਰਤ ਨਹੀਂ ਹੈ ਤੁਹਾਨੂੰ ਭਗਤੀਆਂ ਕਰਨ ਦੀ, ਕੋਈ ਗੀਤਾ ਪਾਠ ਕਰਨ ਦੀ ਲੋੜ ਨਹੀਂ ਹੈ। ਔਰ ਕਿਉਂ? ਜਨ ਭਗਤੋ, ਤੁਹਾਡਾ ਸ਼੍ਰੀ ਭਗਵਾਨ ਬਣਿਆ ਆਪ ਵਸੀਕਾ, ਵਸੀਅਤ ਤੁਹਾਡੇ ਨਾਮ ਦੇ ਲਿਖਾਈ ਆ। ਕਿਉਂਕਿ ਜਦੋਂ ਅਸੀਂ ਪਰਮਾਤਮਾ ਦੇ ਅਜੀਜ਼ ਬਣ ਜਾਂਦੇ ਹਾਂ, ਉਹਦੇ ਆਗਿਆਕਾਰ ਹੋ ਜਾਂਦੇ ਹਾਂ, ਤੇ ਉਹ ਆਪਣੇ ਨਾਲ ਸਾਨੂੰ ਮਿਲਾ ਲੈਂਦਾ। ਜਦੋਂ ਉਹ ਮਿਲਾ ਲੈਂਦਾ, ਫਿਰ ਸਾਨੂੰ ਕਿਸੇ ਹੋਰ ਭਗਤੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੁਹਾਡੀ ਕਿਸੇ ਦੇ ਕੋਲੋਂ ਮੰਗਣੀ ਨਾ ਪੈ ਭੀਖਾ, ਭਿੱਖਿਆ ਵਾਸਤੇ ਝੋਲੀ ਨਾ ਅੱਗੇ ਡਾਹੀ ਆ। ਤੁਸੀਂ ਤੁਸੀਂ ਕਿਸੇ ਦੇ ਕੋਲੋਂ ਹੋਰ ਭੀਖ ਨਹੀਂ ਮੰਗਣੀ, ਕਿਸੇ ਹੋਰ ਦੁਆਰੇ ਦੇ ਉੱਤੇ ਨਹੀਂ ਜਾਣਾ, ਕਿਉਂਕਿ ਸਿੱਧਾ ਨਾਤਾ ਜਿਹੜਾ ਆਤਮ ਤੇ ਪਰਮਾਤਮਾ ਦਾ ਨਾਲ ਮਿਲਾਉਣਾ। ਤੁਹਾਡੇ ਅੰਦਰ ਆਪਣੀ ਕਿਰਪਾ ਦਾ ਰੱਖ ਦੇਵਾਂ ਸਭ ਕੁਛ ਕੀਤਾ, ਕਰਨੀ ਦੀ ਕਰਨੀ ਦਿਆਂ ਮੁਕਾਈ ਆ। ਸੋ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਨੇ ਕਿਹਾ ਕਿ ਮੈਂ ਆਪਣੀ ਕਿਰਪਾ ਦੇ ਨਾਲ ਸਭ ਕੁਛ ਤੁਹਾਡੇ ਅੰਦਰ ਰੱਖ ਦਿਆਂਗਾ ਤੇ ਆਪਣੀ ਕਰਨੀ ਜਿਹੜੀ ਕਰਨੀ ਦੀ ਕਰਨੀ ਜਿਹੜੀ ਉਹਨੂੰ ਖਤਮ ਕਰ ਦਿਆਂਗਾ। ਸੋ ਇਹ ਸਭ ਕੁਛ ਮਿਲੇਗਾ ਕਦੋਂ? ਜਦੋਂ ਉਸ ਦੇ ਅਸੀਂ ਸੱਚ ਅਜੀਜ਼ ਬਣ ਜਾਵਾਂਗੇ। ਜੇ ਪ੍ਰਭੂ ਨੂੰ ਮਿਲਿਆ ਫਿਰ ਵੀ ਪੂਰੀ ਨਾ ਹੋਵੇ ਰੀਝਾਂ, ਮਨ ਮਨਸ਼ਾ ਨਾ ਪੂਰ ਕਰਾਈ ਆ। ਜੇ ਪ੍ਰਭੂ ਨੂੰ ਮਿਲ ਕੇ ਸਾਡੀ ਰੀਝ ਹੀ ਨਾ ਪੂਰੀ ਹੋਵੇ ਤੇ ਮਨਸ਼ਾ ਜਿਹੜੀ ਉਹ ਪੂਰੀ ਨਾ ਹੋਏਗੀ ਤੇ ਮਨ ਭਟਕਦਾ ਹੀ ਰਹੇਗਾ। ਜੇ ਪ੍ਰਭੂ ਨੂੰ ਮਿਲਿਆ ਫਿਰ ਵੀ ਪੂਰੀ ਨਾ ਹੋਵੇ ਰੀਝਾਂ, ਮਨ ਮਨਸ਼ਾ ਨਾ ਪੂਰ ਕਰਾਈ ਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਿਰਪਨ ਵੇਖੇ ਥਾਉ ਥਾਈਆਂ। ਕਿਉਂਕਿ ਪਰਮਾਤਮਾ ਕਿੱਥੇ ਜਿਹੜਾ ਸਰਵ ਜੋਤੀਆਂ ਦਾ ਮਾਲਕ ਹੈ, ਉਹ ਸਾਰੀ ਜਗ੍ਹਾ ਮੌਜੂਦ ਹੈ ਔਰ ਹਰ ਜਗ੍ਹਾ ਦੇ ਉੱਤੇ ਸਾਨੂੰ ਉਹ ਵੇਖ ਰਿਹਾ ਹੈ। ਸੰਮਤ ਕਹੇ, ਸੰਮਤ ਕੀ ਕਹਿੰਦਾ? ਸਾਰੇ ਲਿਓ ਸੋਚ, ਸੱਚ ਸੱਚ ਦਿਆਂ ਸਮਝਾਈ ਆ। ਸੰਮਤ ਹੁਣ ਇਹ ਕਹਿ ਰਿਹਾ ਵੀ ਭਗਤੋ ਜਨ ਭਗਤੋ, ਤੁਸੀਂ ਸੁਣ ਰਹੇ ਹੋ ਸਾਰੇ, ਸੋਚ ਲਿਓ, ਸੋਚ ਲਿਓ ਕਿ ਜੋ ਮੈਂ ਸੱਚੀ ਗੱਲ ਜਿਹੜੀ ਉਹ ਸਮਝਾ ਰਿਹਾ। ਆਲਣਿਓਂ ਡਿੱਗੇ ਕੋਈ ਨਾ ਚੁੱਕੇ ਬੋਟ, ਸੱਚ ਦੁਆਰੇ ਕੋਈ ਫੇ- ਸੱਚ ਦੁਆਰੇ ਨਾ ਕੋਈ ਫੇਰ ਪਚਾਈ ਆ। ਜੇ ਇੱਕ ਵਾਰੀ ਤੁਸੀਂ ਉਹਦੇ ਆਲਣੇ ਦੇ ਤੋਂ ਡਿੱਗ ਪਏ ਆ ਤੇ ਫੇਰ ਉਹਨੇ ਬੋਟ ਜਿਹੜੇ ਉਹ ਚੁੱਕਣੇ ਨਹੀਂ ਆ।
ਔਰ ਨਾ ਹੀ ਉਹ ਸੱਚ ਦੁਆਰੇ ਦੇ ਉੱਤੇ ਮੁੜ ਕੇ ਉਹਨਾਂ ਨੂੰ ਪਹੁੰਚਾਏਗਾ। ਲੱਖ ਚੁਰਾਸੀ ਜਨਮ ਭੋਗਣੇ ਪੈਂਦੇ ਕੋਟਨ ਕੋਟ, ਅੰਡਜ ਜੇਰਜ ਉਤਭੁਜ ਸੇਤਜ ਰੂਪ ਵਟਾਈਆ। ਇੱਕ ਵਾਰੀ ਉਹਦੇ ਦੁਆਰੇ ਦੇ ਉੱਤੋਂ ਟੁੱਟ ਗਏ ਤੇ ਫਿਰ ਅਸੀਂ ਲੱਖ ਚੁਰਾਸੀ ਦੇ ਜਨਮ ਜਿਹੜੇ ਆ ਨਾ ਉਹ ਕੋਟਨ ਕੋਟ ਭੋਗਣੇ ਪੈਣਗੇ ਤੇ ਇਸੇ ਹੀ ਚੱਕਰ ਦੇ ਵਿੱਚ ਪਏ ਰਹਾਂਗੇ। ਬਿਨਾਂ ਸਤਿਗੁਰ ਦੇ ਚਰਨਾਂ ਮਿਲਦੀ ਕਿਤੇ ਨਾ ਮੌਜ, ਸ਼ਾਹ ਪਾਤਸ਼ਾਹ ਰੋਂਦੇ ਮਾਰਨ ਸਾਰੇ ਧਾਈਆਂ। ਅਕਾਲ ਪੁਰਖ ਦੇ ਚਰਨਾਂ ਤੋਂ ਹੋਰ ਕਿਤੇ ਮੌਜ ਨਹੀਂ ਮਿਲਦੀ, ਕਿਉਂਕਿ ਅਕਾਲ ਪੁਰਖ ਹਮੇਸ਼ਾ ਹੀ ਸਾਨੂੰ ਸੱਚੀ ਬਾਣੀ ਸੁਣਾਉਂਦਾ ਹੈ, ਸੱਚੀ ਸਿੱਖਿਆ ਦਿੰਦਾ ਹੈ, ਸੱਚੇ ਮਾਰਗ ਦੇ ਉੱਤੇ ਚਲਾਉਂਦਾ। ਉਸ ਤੋਂ ਬਿਨਾਂ ਹੋਰ ਕਿਤੇ ਮੌਜ ਨਹੀਂ ਹੋ ਸਕਦੀ। ਸਾਰੇ ਆਪਣੀ ਟਿਕਾ ਆਪਣੀ ਟਿਕਾਣੇ ਕਰ ਲਓ ਹੋਸ਼, ਹੋਸ਼ੀ ਮਤ ਦਿਓ ਗਵਾਈਆ। ਇਹ ਆ ਸਤਿਗੁਰ ਦੀ ਸਿੱਖਿਆ ਕਿ ਆਪਣੀ ਹੋਸ਼ ਨੂੰ ਟਿਕਾਣੇ ਕਰਕੇ ਆਪਣੀ ਹੋਸ਼ੀ ਮੱਤ ਨੂੰ ਖਤਮ ਕਰ ਦਿਓ। ਬਿਨਾਂ ਪ੍ਰੇਮ ਤੋਂ ਕਿਸੇ ਕੰਮ ਨਹੀਂ ਆਉਣਾ ਜੋਸ਼, ਕ੍ਰੋਧ ਕੂੜ ਕਿਰਿਆ ਹਲਕਾਈ ਆ। ਬਿਨਾਂ ਪ੍ਰੇਮ ਤੋਂ ਸਾਡਾ ਜੋਸ਼ ਨਹੀਂ ਕੰਮ ਹੋਣਾ। ਜੋਸ਼ ਜਿਹੜਾ ਵਾ ਸਾਡਾ ਹਮੇਸ਼ਾ ਹੀ ਹੋਸ਼ ਗਵਾ ਦਿੰਦਾ। ਇਸ ਕਰਕੇ ਸੱਚੇ ਪਾਤਸ਼ਾਹ ਜੀ ਦਾ ਹੁਕਮ ਕੀ ਆ ਕਿ ਬਿਨਾਂ ਪ੍ਰੇਮ ਤੋਂ ਹੋਰ ਕਿਸੇ ਕੰਮ ਜੋਸ਼ ਨਹੀਂ ਆਉਣਾ। ਜੇ ਜੋਸ਼ ਲਾਉਣਾ ਹੀ ਆ ਤੇ ਪ੍ਰੇਮ ਵਾਲੇ ਪਾਸੇ ਲਾਓ, ਨਾ ਕਿ ਕੁਰੀਤੀਆਂ ਵਾਲੇ ਪਾਸੇ। ਹਾਂਜੀ, ਜਿਹੜਾ ਇੱਕੀ ਸਾਲ ਨਿਰਗੁਣ ਹੋ ਕੇ ਬੈਠਾ ਰਿਹਾ ਖਮੋਸ਼, ਅੱਗੇ ਖਾਹ ਮਖਾ ਸਭ ਨੂੰ ਦੇ ਸਮਝਾਈ ਆ। ਜਿਹੜਾ ਇੱਕੀ ਸਾਲ ਤੱਕ ਖਮੋਸ਼ ਬੈਠਾ ਰਿਹਾ, ਅੱਜ ਉਹ ਕੀ ਕਰ ਰਿਹਾ, ਤੁਹਾਨੂੰ ਖਾਹ ਮਖਾ ਜਿਹੜਾ ਉਹ ਸਾਰਾ ਕੁਝ ਸਮਝਾ ਰਿਹਾ ਹੈ। ਲੋੜ ਸਾਨੂੰ ਆ ਉਸ ਅਕਾਲ ਪੁਰਖ ਦੀ, ਔਰ ਉਹ ਆਪਣਾ ਜ਼ੋਰ ਸਾਡੇ ਉੱਤੇ ਲਾ ਰਿਹਾ। ਜਿਸ ਦਾ ਮਿੱਟੀ ਵਾਲਾ ਤਨ ਨਾ ਸਮਝਿਓ ਪੋਸ਼, ਪੋਸ਼ੀਦਾ ਹੋ ਕੇ ਆਪਣਾ ਹੁਕਮ ਵਰਤਾਈਆ। ਕਿਉਂਕਿ ਜਦੋਂ ਵੀ ਅਕਾਲ ਪੁਰਖ ਧਰਤੀ ਦੇ ਉੱਤੇ ਆਉਂਦਾ ਹੈ ਤੇ ਉਹ ਇੱਕ ਪੰਜ ਤੱਤ ਸਰੀਰ ਦੇ ਵਿੱਚ ਪ੍ਰਵੇਸ਼ ਹੁੰਦਾ ਔਰ ਜੋਤ ਪ੍ਰਵੇਸ਼ ਹੋ ਕੇ ਹੀ ਸਾਰਾ ਸਮਾਜ ਨੂੰ ਕਾਰਿਆਕ੍ਰਮ ਦਿੰਦਾ ਔਰ ਦੱਸਦਾ। ਫੇਰ ਕਿਸੇ ਨੂੰ ਦਿਓ ਨਾ ਕੋਈ ਦੋਸ਼, ਤੁਹਾਡੇ ਸਾਹਮਣੇ ਸਭ ਦੀ ਕੀਤੀ ਸਭ ਨੂੰ ਦੇ ਭੁਗਤਾਈਆ। ਮੈਂ ਸਤਿਗੁਰ ਨੇ ਸਾਰਾ ਕੁਝ ਸਮਝਾ ਦਿੱਤਾ ਔਰ ਸੰਮਤ ਵੀ ਇਹੋ ਕਹਿ ਰਿਹਾ ਵੀ ਫਿਰ ਦੁਬਾਰੇ ਕਿਸੇ ਹੋਰ ਨੂੰ ਦੋਸ਼ ਨਾ ਦਿਓ, ਕਿਉਂਕਿ ਜਦ ਤੱਕ ਅਸੀਂ ਉਹਦੇ ਮਾਰਗ ਦੇ ਉੱਤੇ ਚੱਲਦੇ ਨਹੀਂ ਗੇ, ਤਦ ਤੱਕ ਉਹਦੀ ਅਸੀਂ ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਤਦ ਤੱਕ ਅਸੀਂ ਸੱਚੇ ਭਗਤ ਨਹੀਂ ਬਣਦੇ। ਜਨ ਭਗਤਾਂ ਨਾਮ ਖੁਮਾਰੀ ਕਰੇ ਮਦਹੋਸ਼, ਮਧੁਰ ਆਪਣੀ ਧੁਨ ਸੁਣਾਈਆ। ਇਹ ਕੋਈ ਜਾਰੀ ਨਹੀਂ ਆਸ਼ਿਕ ਮਸ਼ੂਕ ਸੱਚੀ ਸੱਸੀ ਪੁੰਨੂ ਵਾਲੀ ਬਲੋਚ, ਜੋ ਰੇਗਿਸਤਾਨਾਂ ਵਿੱਚ ਕਰਲਾਈ ਆ।
ਜਿੱਥੇ ਕੋਈ ਨਹੀਂ ਪਹੁੰਚ ਸਕਦਾ ਪਹੁੰਚ, ਉੱਥੇ ਪੁੱਜ ਕੇ ਤੁਹਾਨੂੰ ਗੋਦ ਉਠਾਈ ਆ। ਜਿੱਥੇ ਕੋਈ ਪਹੁੰਚ ਨਹੀਂ ਸਕਦਾ, ਆਪਣੀ ਕਰਨੀ ਨਾਲ ਕੋਈ ਨਹੀਂ ਪਹੁੰਚ ਸਕਦਾ, ਪਰਮਾਤਮਾ ਆਪਣੀ ਮਿਹਰ ਦੇ ਨਾਲ ਆਪਣੀ ਗੋਦ ਵਿੱਚ ਉਠਾ ਕੇ ਉੱਥੇ ਪਹੁੰਚਾ ਦਿੰਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਮਾਲਕ ਹੋਏ ਸਹਾਈਆ। ਸੰਮਤ ਕਹੇ ਮੈਂ ਪ੍ਰਭੂ ਨੂੰ ਕਹਿਣਾ, ਜਗ੍ਹਾ ਦੇ ਸ਼ਮਾ, ਦੀਪਕ ਸੱਚ ਸੱਚ ਸਰਨਾਈਆ। ਖੁਸ਼ੀ ਵਿੱਚ ਬਦਲਾ ਕੇ ਗਮਾਂ, ਗਮੀ ਦੇ ਮਿਟਾਈਆ। ਇਹ ਸੰਮਤ ਕਹਿ ਰਿਹਾ, ਐ ਪ੍ਰਭੂ ਪਰਮਾਤਮਾ, ਇੱਕ ਐਸਾ ਦੀਪਕ ਦੀ ਰੋਸ਼ਨਾਈ ਕਰ ਜਿਸ ਦੇ ਵਿੱਚ ਸਾਡੇ ਸਾਰੇ ਗਮ ਬਦਲ ਕੇ ਖੁਸ਼ੀ ਦੇ ਵਿੱਚ ਆ ਜਾਣ ਤੇ ਅਸੀਂ ਖੁਸ਼ੀ ਦੇ ਵਿੱਚ ਹੀ ਰਹੀਏ। ਆਪਣੇ ਪ੍ਰੇਮ ਦੀ ਦੇ ਤਮਾ, ਲਾਲਚ ਮੁਹੱਬਤ ਵਾਲਾ ਜਨਾਈਆ। ਐ ਪਰਮਾਤਮਾ, ਆਪਣੇ ਪ੍ਰੇਮ ਵਾਲੀ ਤਮਾ ਸਾਨੂੰ ਦੇ। ਲਾਲਚ ਜਿਹੜਾ ਸੰਸਾਰੀ ਨਾ ਹੋਵੇ, ਤੇਰੇ ਨਾਲ ਪ੍ਰੇਮ ਕਰਨ ਵਾਲਾ ਹੋਵੇ, ਆ ਸਾਨੂੰ ਤਮਾ ਦੇ ਦੇ। ਚਰਨ ਪ੍ਰੀਤੀ ਲਾ ਕੇ ਤਮਾ, ਸੱਚ ਸੇਵ ਕਮਾਈ ਆ। ਪ੍ਰਮਾਤਮਾ ਸਾਨੂੰ ਆਪਣੇ ਚਰਨਾਂ ਦੀ ਤਮਾ ਦੇ, ਔਰ ਸੱਚੀ ਤਮਾ ਜਿਹੜੀ ਉਹ ਤੇਰੇ ਚਰਨਾਂ ਦੀ ਹੋਣੀ ਚਾਹੀਦੀ। ਇਹੋ ਹੀ ਅਸੀਂ ਸੱਚੀ ਸੇਵ ਚਾਹੁੰਦੇ ਹਾਂ। ਮਾਤ ਪਿਤ ਬਣ ਜਾ ਸਾਚੀ ਅੰਮਾ, ਗੋਦੜੀ ਗੋਦ ਉਠਾਈ ਆ। ਕਿਹਨੂੰ ਸੰਮਤ ਕਹਿ ਰਿਹਾ ਹੈ, ਪ੍ਰਭੂ ਪਰਮਾਤਮਾ ਇਹਨਾਂ ਬੱਚਿਆਂ ਦਾ ਮਾਤ ਪਿਤ ਤੂੰ ਖੁਦ ਆਪ ਹੀ ਬਣ ਜਾ, ਆ ਆਪ ਬਣ ਕੇ ਆਪਣੀ ਗੋਦ ਦੇ ਵਿੱਚ ਇਹਨਾਂ ਨੂੰ ਉਠਾ ਲੈ। ਜੇ ਪ੍ਰਭੂ ਮੈਨੂੰ ਕੀਤਾ ਲੋਕ ਮਾਤ ਰਵਾਂ, ਰਹਿਬਰ ਹੋ ਕੇ ਸਹਾਈ ਆ, ਤੇਰਾ ਭਾਣਾ ਸਵਾਂ ਸਿਰ ਆਪਣਾ ਹੱਥ ਟਿਕਾਈ ਐ। ਸੰਮਤ ਕੀ ਕਹਿ ਰਿਹਾ ਕਿ ਜੇ ਪ੍ਰਭੂ ਪਰਮਾਤਮਾ ਤੂੰ ਲੋਕ ਮਾਤ ਦੇ ਵਿੱਚ ਮੈਨੂੰ ਰਵਾਂ ਕੀਤਾ ਚਲਾਇਆ ਤੇ ਤੂੰ ਰਹਿਬਰ ਹੋ ਕੇ ਮੇਰਾ ਸਹਾਈ ਹੋ। ਤੇਰੀ ਚਰਨੀ ਬਵਾਂ, ਦੂਜਾ ਨਜ਼ਰ ਦੂਜਾ ਨਜ਼ਰ ਨਾ ਕੋਈ ਉਠਾਈ ਆ। ਮੈਂ ਹਮੇਸ਼ਾ ਕੀ ਕਰਾਂ, ਤੇਰੇ ਚਰਨਾਂ ਦੇ ਵਿੱਚ ਹੀ ਪਰਮਾਤਮਾ ਬਵਾਂ, ਹੋਰ ਕਿਤੇ ਮੇਰੀ ਨਜ਼ਰ ਜਿਹੜੀ ਆ ਉਹ ਜਾਵੇ ਹੀ ਨਾ। ਜਨ ਭਗਤਾਂ ਭਗਤਾਂ ਨੂੰ ਸੱਚ ਸੱਚ ਕਵਾਂ, ਧੁਰ ਸੰਦੇਸ਼ਾ ਇੱਕ ਸੁਣਾਈ ਆ। ਇਹ ਜਨ ਭਗਤਾਂ ਨੂੰ ਕੀ ਕਹਿ ਰਿਹਾ ਸੰਮਤ ਕਿ ਮੈਂ ਜਨ ਭਗਤਾਂ ਨੂੰ ਇੱਕ ਸੱਚਾ ਸੱਚਾ ਸੁਣਾ ਰਿਹਾ। ਔਰ ਕਿਹੜਾ ਸੁਣਾ ਰਿਹਾ ਵਾਂ? ਇਹ ਧੁਰ ਦਾ ਸੰਦੇਸ਼ਾ। ਪ੍ਰਭ ਦੇ ਦੁਆਰੇ ਕਦੇ ਲੋੜ ਨਹੀਂ ਹੁੰਦੀ ਬਹੁਤੇ ਹੋਣ ਦੀ ਜਮ੍ਹਾਂ, ਥੋੜਿਆਂ ਨੂੰ ਬਹੁਤਿਆਂ ਵਿੱਚ ਦੇਵੇ ਵਡਿਆਈ ਆ। ਪ੍ਰਭ ਦੇ ਦੁਆਰੇ ਦੇ ਉੱਤੇ ਬਹੁਤਾ ਇਕੱਠ ਕਰਨ ਦੀ ਲੋੜ ਨਹੀਂ ਗੀ, ਉਹਨੂੰ ਥੋੜ੍ਹੇ ਹੀ ਬਹੁਤ ਆ। ਥੋੜ੍ਹੇ ਕਿਹੜੇ ਆ? ਜਿਹੜੇ ਉਹਦੇ ਹੁਕਮ ਦੀ ਪਾਲਣਾ ਕਰਦੇ, ਉਹਦੇ ਸੱਚੇ ਮਾਰਗ ਦੇ ਉੱਤੇ ਚੱਲਦੇ। ਇਹ ਸੰਮਤ ਸਭ ਤੋਂ ਵੱਖਰਾ ਤੇ ਸਭ ਤੋਂ ਨਵਾਂ ਨਵੇਂ ਨਰੋਏ ਗੁਰਮੁਖ ਦੈ ਬਣਾਈ ਆ। ਇਹ ਸੰਮਤ ਜਿਹੜਾ ਵਾ ਸ਼ਹਿਨਸ਼ਾਹੀ ਸੰਮਤ ਹੈ, ਸਭ ਤੋਂ ਨਵਾਂ ਵੀ ਆ ਤੇ ਸਭ ਤੋਂ ਵੱਖਰਾ ਵੀ ਆ, ਤੇ ਗੁਰਸਿੱਖਾਂ ਨੂੰ ਕੀ ਕਰਦਾ, ਨਵੇਂ ਨਰੋਏ ਬਣਾ ਰਿਹਾ। ਜਿਸ ਨੂੰ ਸਮਝ ਨਾ ਸਕੇ ਕੋਈ ਹਮਾ ਤਮਾ, ਹਮ ਸਾਜਨ ਨਾ ਕੋਈ ਮਿਲਾਈ ਆ। ਜਿਹਨੂੰ ਕੋਈ ਹਮਾ ਤਮਾ ਨਹੀਂ ਸਮਝ ਸਕਦਾ, ਸਮਝ ਉਹੀ ਸਕਦਾ ਵਾ ਜਿਹਦੇ ਸਿਰ ਦੇ ਉੱਤੇ ਪਰਮਾਤਮਾ ਦਾ ਹੱਥ ਹੋਏਗਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦਰਦੀ ਹੋ ਕੇ ਦਰਦ ਰਿਆ ਵੰਡਾਈਆ। ਸੰਮਤ ਕਹੇ ਮੈਂ ਬੜਾ ਚਲਾਕ, ਆਪਣੀ ਚਾਲ ਨਾ ਕਿਸੇ ਦਰੜਾਈਆ। ਸੰਮਤ ਕੀ ਕਹਿ ਰਿਹਾ ਕਿ ਮੈਂ ਬੜਾ ਚਲਾਕ ਹਾਂ, ਪਰ ਆਪਣਾ ਕੰਮ ਜਿਹੜਾ ਮੈਂ ਉਹ ਕਿਸੇ ਨੂੰ ਦੱਸ ਨਹੀਂ ਰਿਹਾ। ਪਹਿਲੋਂ ਚਲਾਕਾਂ ਨੂੰ ਕਰਕੇ ਖਾਕ, ਖਾਕ ਦਿਆਂ ਮਲਾਈਆ। ਪਹਿਲਾਂ ਆਹ ਕਰਨਾ ਉਹਨੇ, ਜਿਹੜੇ ਚਲਾਕ ਆ, ਚਲਾਕੀ ਕਰਨ ਵਾਲੇ ਆ ਜਿਹੜੇ, ਉਹਨਾਂ ਨੂੰ ਮੈਂ ਖਤਮ ਕਰ ਦਿਆਂਗਾ, ਕਿਉਂਕਿ ਪਰਮਾਤਮਾ ਦੇ ਦਰ ਦੇ ਉੱਤੇ ਕੋਈ ਚਲਾਕੀ ਨਹੀਂ ਚੱਲਦੀ। ਉਹਦੇ ਉੱਤੇ ਸਿਰਫ ਉਹਦੇ ਚਰਨਾਂ ਦੇ ਉੱਤੇ ਨਮਸਕਾਰ ਤੇ ਆਪਣਾ ਆਪ ਨਿਛਾਵਰ ਕਰਨੀ ਚੱਲਦਾ। ਪਹਿਲੋਂ ਚਲਾਕਾਂ ਨੂੰ ਕਰਕੇ ਖਾਕ, ਖਾਕ ਦਿਆਂ ਮਲਾਈਆ, ਭਗਤਾਂ ਦਾ ਖੋਲ ਕੇ ਤਾਕ, ਤਾਕਤਵਰ ਦਿਆਂ ਵਿਖਾਈਆ। ਭਗਤਾਂ ਦਾ ਜਿਹੜਾ ਤੀਜਾ ਨੇਤਰ ਖੋਲ ਕੇ ਉਹਨਾਂ ਨੂੰ ਮੈਂ ਕੀ ਕਰੂੰਗਾ, ਤਾਕਤਵਰ ਵਿਖਾ ਦਿੰਦਾ, ਤੁਸੀਂ ਜ਼ਿੰਮੇਵਾਰ ਹੋ ਸਾਰੇ ਪਰਮਾਤਮਾ ਦੇ। ਮਨਮੁਖਾਂ ਨਾਲੋਂ ਤੋੜ ਕੇ ਸਾਖ, ਸੱਜਣ ਇੱਕੋ ਲਵਾਂ ਬਣਾਈਆ, ਭਗਤਾਂ ਨੂੰ ਦੇਵਾਂ ਆਖ, ਆਖਰ ਕਰਾਂ ਪੜ੍ਹਾਈਆ। ਸੱਚ ਪੁੱਛੋ ਜੇ ਅਜੇ ਇੱਕ ਇੱਕੋ ਮਹੀਨਾ ਲੰਘਿਆ ਵਿਸਾਖ, ਸਾ ਵਸਦੇ ਸਾਰੇ ਦੇਣ ਦੁਹਾਈਆ। ਅਜੇ ਕਿਹੜਾ ਇੱਕ ਮਹੀਨਾ ਲੰਘਿਆ, ਇੱਕ ਮਹੀਨਾ ਲੰਘ ਕੇ ਅਗਲਾ ਕਿਹੜਾ ਜੇਠ ਦਾ ਮਹੀਨਾ ਚੜ੍ਹ ਗਿਆ। ਸਾਰੇ ਵਸਦੇ ਸਾਰੇ ਦੇਣ ਦੁਹਾਈਆ। ਜਿਸ ਵੇਲੇ ਇੱਕ ਨੇ ਦਿੱਤੀ ਥਾਪ, ਸ਼ੰਕਰ ਦਿਆਂ ਸਮਝਾਈਆ, ਫੇਰ ਕੋਈ ਰਹਿਣ ਨਹੀਂ ਦੇਣਾ ਗੁਸਤਾਖ, ਫੇਰ ਕੋਈ ਰਹਿਣ ਨਹੀਂ ਦੇਣਾ ਗੁਸਤਾਖ, ਗੁੱਸਿਆਂ ਵਾਲੇ ਦੇਣੇ ਮਿਟਾਈਆ। ਫੇਰ ਇਹ ਸੰਮਤ ਕੀ ਕਹਿ ਰਿਹਾ, ਜਿਸ ਵੇਲੇ ਪਰਮਾਤਮਾ ਨੇ ਥਾਪੜਾ ਦੇ ਦਿੱਤਾ ਤੇ ਫੇਰ ਇਹ ਗੁੱਸੇ ਵਾਲੇ ਜਿਹੜੇ ਉਹ ਨਹੀਂ ਰਹਿਣਗੇ, ਨਾ ਹੀ ਗੁਸਤਾਖ ਰਹਿਣਗੇ, ਇਹ ਸਾਰੇ ਖਤਮ ਕਰ ਦੇਣੇ। ਉਹਨਾਂ ਨੂੰ ਕਰਨਾ ਮਾਫ ਜੋ ਮੌਕੇ ਸਿਰ ਆਪਣਾ ਵੇਲਾ ਲੈਣ ਬਚਾਈਆ। ਉਹਨਾਂ ਨੂੰ ਮਾਫ ਕਰ ਦੇਣਾ ਜਿਹੜੇ ਫਿਰ ਵੀ ਪਰਮਾਤਮਾ ਦੇ ਦਰ ਦੇ ਉੱਤੇ ਆ ਕੇ ਆਪਣੀ ਗਲਤੀ ਨੂੰ ਸਵੀਕਾਰ ਕਰ ਲੈਂਦੇ ਆ, ਸਵੀਕਾਰ ਕਰਕੇ ਆਪਣੀ ਗਲਤੀ ਨੂੰ ਮੰਨ ਲੈਂਦੇ ਆ, ਤੇ ਮੈਂ ਉਹਨਾਂ ਨੂੰ ਵੀ ਮਾਫ ਕਰ ਦਿਆਂਗਾ। ਸੰਮਤ ਕਹੇ ਮੈਨੂੰ ਐ ਰਹੀ ਭਾਖ, ਭਾਖੜਾ ਦੇ ਦੁਹਾਈਆ, ਲਹਿਰ ਦੀ ਵੱਜਣੀ ਠਾਠ, ਤਟ ਦੇਣੇ ਦੁਹਾਈਆ ਬੁਹਾਈਆ। ਇਹ ਵੀ ਖੇਲ ਹੋਣਾ ਪੈਰ ਆਠ, ਅੱਤਾਂ ਅੱਠਾਂ ਤੱਤਾਂ ਹੋਵੇ ਜੁਦਾਈਆ। ਫਿਰ ਐਂਡ ਜਿਹੜਾ ਵਾ ਕਿਹੜਾ, ਜਦੋਂ ਉਹਨੇ ਖਤਮ ਕਰਨੇ ਗੁਸਤਾਖ, ਉਹਨਾਂ ਦੇ ਵਿੱਚ ਅੱਠਾਂ ਪੈਰਾਂ ਦਾ ਖੇਲ ਹੋਣਾ, ਔਰ ਜਿਹੜਾ ਅੱਠਾਂ ਪੈਰਾਂ ਦੇ ਵਿੱਚ ਹੀ ਜੁਦਾਈ ਹੋ ਜਾਣੀ ਆ। ਕਿਸੇ ਕਿਸੇ ਨੂੰ ਲੱਭਣੀ ਨਾ ਲੱਕੜੀ ਕਾਠ, ਅਗਨੀ ਭੇਟ ਨਾ ਕੋਈ ਕਰਾਈਆ, ਫੇਰ ਭੁੱਲੇ ਪਿਛਲਾ ਪਾਠ, ਪੂਜਾ ਦੇਣ ਤਜਾਈਆ। ਫਿਰ ਪਿਛਲਾ ਪਾਠ ਕੀਤਾ ਹੋਇਆ ਸਾਰਾ ਭੁੱਲ ਜਾਏਗਾ, ਪੂਜਾ ਜਿਹੜੀਆਂ ਉਹ ਖਤਮ ਹੋ ਜਾਣਗੀਆਂ। ਫਿਰ ਇੱਕੋ ਪੁਰਖ ਅਕਾਲ ਆਵੇ ਯਾਦ, ਫਿਰ ਕਿਹੜਾ ਆਉਣਾ ਵਾਗਾ, ਇੱਕੋ ਹੀ ਪੁਰਖ ਅਕਾਲ ਯਾਦ ਆਉਣਾ, ਜੋ ਡੁੱਬਦਿਆਂ ਲੈ ਤਰਾਈਆ। ਉਹ ਅਕਾਲ ਪੁਰਖ ਪਰਮਾਤਮਾ ਵਾ ਜਿਹੜਾ ਸਾਨੂੰ ਡੁੱਬਦਿਆਂ ਨੂੰ ਤਾਰ ਸਕਦਾ।
ਜਿੰਨਾ ਚਿਰ ਵਸਦੇ ਨਾ ਹੋਏ ਬਰਬਾਦ, ਓਨਾ ਚਿਰ ਆਵਾਜ਼ ਇੱਕ ਨਾ ਕੋਈ ਸੁਣਾਈ ਆ। ਜਦ ਤੱਕ ਇਹ ਵਸਦੇ ਬਰਬਾਦ ਨਹੀਂ ਹੋਣਗੇ, ਆਪਣੀਆਂ ਚਲਾਕੀਆਂ ਨਹੀਂ ਛੱਡਣਗੇ, ਝੂਠ ਝੂਠ ਕਾਮ ਕ੍ਰੋਧ ਲੋਭ ਮੋਹ ਨਹੀਂ ਤਿਆਗਦੇ, ਤਦ ਤੱਕ ਜਿਹੜਾ ਵਾਗਾ ਇੱਕ ਦੀ ਆਵਾਜ਼ ਨਹੀਂ ਆ ਸਕਦੀ। ਇੱਕ ਕੌਣ ਆ? ਅਕਾਲ ਪੁਰਖ ਪਰਮਾਤਮਾ। ਸੰਮਤ ਕਹੇ ਮੈਨੂੰ ਚਾਅ ਮੇਰਾ ਛੇਤੀ ਚੱਲੇ ਰਾਜ, ਰਸਤਾ ਇੱਕੋ ਦੇ ਵਿਖਾਈਆ। ਸੰਮਤ ਕੀ ਕਹਿ ਰਿਹਾ ਹੈ? ਪਰਮਾਤਮਾ, ਮੈਨੂੰ ਬੜਾ ਚਾਅ ਆ ਵੀ ਤੇਰਾ ਇੱਕੋ ਹੀ ਰਸਤਾ ਹੋਵੇ, ਸਾਰੇ ਸੰਸਾਰ ਦੇ ਵਿੱਚ ਧਰਮ ਕਰਮ ਨਾ ਹੋਣ, ਮਾਨਵ ਜਿਸ ਤਰ੍ਹਾਂ ਵਾ ਇੱਕ ਆ ਤੇ ਪਰਮਾਤਮਾ ਇੱਕ ਆ, ਆਤਮਾ ਇੱਕ ਆ, ਤੇ ਇੱਕੋ ਹੀ ਰਾਜ ਹੋਣਾ ਚਾਹੀਦਾ। ਧਰਮੀਆਂ ਦਾ ਧਰਮ ਨਾਲ ਹੋਵੇ ਕਾਜ, ਕੁਕਰਮੀਆਂ ਨੂੰ ਕਰਮਾਂ ਦੀ ਧਾਰ ਅੰਦਰ ਦੇ ਰੁੜਾਈ ਆ। ਰਾਜ ਕਿਹਦਾ ਹੋਏਗਾ ਫਿਰ? ਧਰਮੀਆਂ ਦਾ, ਜਿਹੜੇ ਪਰਮਾਤਮਾ ਦੇ ਸੱਚੇ ਮਾਰਗ ਤੇ ਚੱਲਣਗੇ, ਤੇ ਜਿਹੜੇ ਕੁਕਰਮੀ ਆ ਉਹਨਾਂ ਨੂੰ ਕੁਕਰਮਾਂ ਦੇ ਵਿੱਚ ਹੀ ਰੋੜ੍ਹ ਦੇਣਾ, ਉਹਨਾਂ ਨੂੰ ਖਤਮ ਕਰ ਦੇਣਾ। ਇਹੋ ਨਾਅਰਾ ਸੁਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕੋ ਸੀਸ ਸੁਹੰਜਣਾ ਵੇਖਾਂ ਤਾਜ, ਤਖਤ ਨਿਵਾਸੀ ਦਇਆ ਕਮਾਈ ਆ। ਨਾਅਰਾ ਕਿਹੜਾ ਹੋਏਗਾ? ਇੱਕੋ ਹੀ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ। ਸੰਮਤ ਕਹੇ ਥੋੜ੍ਹਾ ਜਿਹਾ ਝਗੜਾ ਛੇੜਨ ਵਾਲਾ ਵਿੱਚ ਬਗਦਾਦ ਬਗਲਗੀਰ ਹੋ ਕੇ ਸੰਗ ਨਿਭਾਈ ਆ। ਅੱਗੇ ਕੁਛ ਪਰਦੇ ਵਾਲਾ ਰਾਜ, ਡਰਦਿਆਂ ਹੋਰ ਨਾ ਕੋਈ ਡਰਾਈ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੇ ਭਗਤਾਂ ਦਾ ਬੇੜਾ ਚਲਾ ਨਾ ਸਕਿਆ ਜਹਾਜ਼, ਫੇਰ ਗੁਰੂ ਮਹਾਰਾਜ ਨਹੀਂ ਬਦਮਾਸ਼, ਬਦਮਾਸ਼ ਬਦਮਾਸ਼ਾਂ ਦਾ ਬਦਮਾਸ਼ ਨਜ਼ਰੀ ਆਈ ਆ। ਜੇ ਉਹ ਆਪਣਾ ਧਰਮ ਜਿਹੜਾ ਸੱਚਾ ਜਹਾਜ਼ ਨਾ ਚਲਾ ਸਕਿਆ ਤੇ ਜੇ ਉਹ ਸੰਸਾਰ ਨੂੰ ਸੁਧਾਰ ਕੇ ਆਪਣੇ ਚਰਨਾਂ ਨਾਲ ਲਾ ਸਕਿਆ, ਤੇ ਫੇਰ ਕੀ ਕਹਿਣਾ, ਫੇਰ ਤੇ ਉਹ ਬਦਮਾਸ਼ਾਂ ਦਾ ਬਦਮਾਸ਼। ਪਰ ਉਹ ਬਦਮਾਸ਼ ਬਣਦਾ ਨਹੀਂ, ਕਿਉਂਕਿ ਉਹ ਅਕਾਲ ਪੁਰਖ ਹੈ। ਜੇ ਭਗਤਾਂ ਦਾ ਬੇੜਾ ਚਲਾ ਨਾ ਸਕਿਆ ਜਹਾਜ਼, ਫਿਰ ਗੁਰੂ ਮਹਾਰਾਜ ਨਹੀਂ ਬਦਮਾਸ਼ਾਂ ਦਾ ਬਦਮਾਸ਼ ਨਜ਼ਰੀ ਆਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰ, ਨਿਹਕਲੰਕ ਨਰੈਣ ਨਰ, ਸਾਚੀ ਸਾਜਣ ਰਿਹਾ ਸਾਜ, ਸਾਜਨ ਹੋ ਕੇ ਸਹਿਜ ਸੁਭਾਈ ਆ। ਇਹ ਕੀ ਆ? ਉਹਨੇ ਜਿਹੜੀ ਆ ਸੱਚੀ ਸਾਜਨਾ ਸਾਜ ਦਿੱਤੀ ਆ, ਤੇ ਸੱਚੀ ਸਾਜਨਾ ਸਾਜ ਕੇ ਤੇ ਆਪ ਹੀ ਉਹ ਸਾਜਨ ਹੋ ਕੇ ਸੋਭਾਵੰਤ ਹੋ ਰਿਹਾ। ਸੋ ਹਰ ਸੰਗਤ ਜੀਓ, ਮੈਂ ਇੱਥੇ ਹੀ ਹਰ ਬਾਣੀ ਸਮਾਪਤ ਕਰਨ ਦੀ ਹਰ ਸੰਗਤ ਪਾਸੋਂ ਸੱਚੇ ਪਾਤਸ਼ਾਹੀ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਕੁਛ ਵਿਚਾਰ ਕਰਦਿਆਂ ਅੱਖਰ ਵੱਧ ਘੱਟ ਹੋ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।